ਅਨਹਦ ਸ਼ਬਦਾਂ ਨੂੰ ਸੁਣਨ ਦਾ ਇੱਕੋ ਇੱਕ ਤਰੀਕਾ ਆ ਕਿ ਜਿੱਥੋਂ ਉਹ ਪ੍ਰਗਟ ਹੋ ਰਹੇ ਆ, ਆਪਣੇ ਮਨ ਨੂੰ ਉੱਥੇ ਜਾ ਕੇ ਬਿਠਾ ਦੇਣਾ। ਤੇ ਇਹ ਜੋ ਅਨਹੱਦ ਸ਼ਬਦ ਨੇ, ਇਹ ਕਿੱਥੋਂ ਪ੍ਰਗਟ ਹੋ ਰਹੇ ਆ? ਇਹ ਦਸਮ ਦਵਾਰ ਦੇ ਵਿੱਚੋਂ ਪ੍ਰਗਟ ਹੋ ਰਹੇ ਆ। ਜਿਵੇਂ ਕਿ ਸਾਰਿਆਂ ਨੂੰ ਪਤਾ ਕਿ ਸਰੀਰ ਦੇ ਵਿੱਚ 9 ਦੁਆਰੇ ਨੇ ਜੋ ਕਿ ਦਿਖਾਈ ਦਿੰਦੇ ਨੇ। 10ਵਾਂ ਜੋ ਦਵਾਰ ਹੈ, ਉਹ ਗੁਪਤ ਹੈ। ਇਸ ਦਸਮ ਦਵਾਰ ਦੇ ਵਿੱਚ ਅਸੀਂ ਸੁਰਤੀ ਦੇ ਨਾਲ ਜਾਣਾ ਹੁੰਦਾ। ਜਦੋਂ ਮਨ ਉੱਥੇ ਜਾ ਕੇ ਬੈਠਦਾ ਹੈ, ਆਪਣੇ ਮਨ ਦਾ ਆਸਣ ਲਾਉਂਦਾ ਹੈ ਤੇ ਧਿਆਨ ਦੇ ਵਿੱਚ ਰਹਿੰਦਾ ਹੈ, ਤਾਂ ਇਸ ਨੂੰ ਉੱਥੇ ਅਨਹੱਦ ਸ਼ਬਦ ਸੁਣਾਈ ਦਿੰਦੇ ਨੇ। ਇਸ ਵਾਸਤੇ ਆਪਾਂ ਆਪਣੇ 9 ਦੁਆਰਾਂ ਨੂੰ ਬੰਦ ਕਰਕੇ ਸਿਮਰਨ ਦੀ ਸ਼ਕਤੀ ਦੇ ਨਾਲ, ਸਿਮਰਨ ਦੀ ਮਿਹਨਤ ਦੇ ਨਾਲ, ਗੁਰਮੰਤਰ ਦਾ ਅਭਿਆਸ ਕਰਦੇ ਹੋਏ 9 ਦੁਆਰਾਂ ਨੂੰ ਜਦੋਂ ਆਪਾਂ ਬੰਦ ਕਰ ਲੈਂਦੇ ਆ, ਇਹਨਾਂ ਤੋਂ ਫੁਰਨੇ ਲੈਣੇ ਬੰਦ ਕਰਦੇ ਆ, ਤਾਂ ਮਨ ਆਟੋਮੈਟਿਕ ਹੀ ਦਸਮ ਦਵਾਰ ਤੇ ਚਲਾ ਜਾਂਦਾ। ਇੱਥੇ ਉਹ ਸੁਰਤੀ ਰੂਪ ਹੋ ਕੇ ਜਾਂਦਾ ਹੈ। ਜਦੋਂ ਇੱਥੇ ਉਹ ਸੁਰਤੀ ਰੂਪ ਹੋ ਕੇ ਜਾਂਦਾ, ਤਾਂ ਇਸ ਨੂੰ ਅਨਹੱਦ ਸ਼ਬਦ ਸੁਣਾਈ ਦਿੰਦੇ। ਇਹ ਜੋ ਵਾਹਿਗੁਰੂ ਗੁਰਮੰਤਰ ਦਾ ਅਭਿਆਸ ਹੈ, ਸਭ ਤੋਂ ਸੌਖਾ ਤਰੀਕਾ ਹੈ ਕਿ ਆਪਣੇ ਮਨ ਨੂੰ ਵਿਚਾਰਾਂ ਤੋਂ ਪਰੇ ਕਰਕੇ ਅਨਹਦ ਸ਼ਬਦਾਂ ਨੂੰ ਸੁਣਨਾ।